ਅੰਮ੍ਰਿਤਸਰ,ਡਾ. ਨਵੀਨ ਡੋਗਰਾ ਡੀ ਐਮ ਕਾਰਡੀਲੋਜੀ ਦਿਲ ਤੇ ਮਰੀਜ਼ਾਂ ਵਾਸਤੇ ਨਵੀਂ ਉਪਚਾਰ ਵਿਧੀ ਈ ਸੀ ਪੀ ਅਤੇ ਆਧੁਨਿਕ ਮਸ਼ੀਨ ਰਾਹੀਂ ਹਾਰਟ ਦੀ ਬਲੋਕੇਜ, ਛਾਤੀ ਦਰਦ ਨੂੰ ਕਦੋਂ ਬਾਈ। ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਮੈਂ ਡਾਕਟਰ ਨਵੀਨ ਕੁਮਾਰ ਡੋਗਰਾ, director, heart care clinic, garden enclave ਤੋਂ। ਅ, ਤੁਸੀਂ ਸਾਰੇ ਜਾਣਦੇ ਹੋ ਕਿ ਅੱਜ ਕੱਲ੍ਹ ਹਾਰਟ ਦੀਆਂ ਪ੍ਰੋਬਲਮ ਦਿਨ ਪ੍ਰਤੀ ਦਿਨ ਜਿਹੜੀ ਆ ਸਾਰੀ ਦੁਨੀਆ ਵਿੱਚ ਬਹੁਤ ਤੇਜ਼ੀ ਨਾਲ ਵੱਧ ਰਹੀਆਂ ਨੇ। ਖਾਸ ਕਰ ਹਿੰਦੁਸਤਾਨ ਦੇ ਵਿੱਚ ਇਹ ਬਿਮਾਰੀ ਬਹੁਤ ਹੀ ਭਿਆਨਕ ਰੂਪ ਧਾਰਨ ਕਰ ਰਹੀ ਹੈ। ਉਹਦਾ ਕਾਰਨ ਸਾਡੀ ਗਲਤ ਜੀਵਨ ਸ਼ੈਲੀ, ਭਰਪੂਰ ਫੈਟ ਦਾ ਇਸਤੇਮਾਲ, ਕਸਰਤ ਘੱਟ ਕਰਨੀ, ਚਿੰਤਾਵਾਂ ਦਾ ਵਧਣਾ, ਸ਼ੂਗਰ ਔਰ ਬਲੱਡ ਪ੍ਰੈਸ਼ਰ ਦਾ ਵਧਣਾ, ਇਹ ਸਾਰੇ ਕਾਰਨ ਜਿਹੜੀਆਂ ਹਾਰਟ ਦੀਆਂ ਬਿਮਾਰੀਆਂ ਦਾ ਮੁੱਖ ਜਿਹੜਾ ਉਹ ਰੀਜ਼ਨ ਨੇ। ਇਹਨਾਂ ਚੀਜ਼ਾਂ ਦੇ ਨਾਲ ਜਿਹੜੀ ਸਾਡੀਆਂ ਹਾਰਟ ਦੀਆਂ ਨਾੜੀਆਂ ਅੱਜ ਕੱਲ੍ਹ ਖਰਾਬ ਹੋ ਜਾਂਦੀਆਂ, ਬਲੋਕੇਜ ਆਉਣੀ ਸ਼ੁਰੂ ਹੋ ਜਾਂਦੀ ਹੈ ਛੋਟੀ ਉਮਰ ਦੇ ਵਿੱਚ। ਔਰ ਅਮੂਮਨ ਇਹ ਦੇਖਿਆ ਗਿਆ ਵੀ ਹਿੰਦੁਸਤਾਨ ਦੇ ਜਿਹੜੇ ਪੇਸ਼ੈਂਟ ਨੇ, ਇਹਨਾਂ ਵਿੱਚ ਜਿਹੜੀਆਂ ਨਾੜੀਆਂ ਜਲਦੀ ਖਰਾਬ ਹੁੰਦੀਆਂ ਤੇ ਜ਼ਿਆਦਾ ਖਰਾਬ ਹੁੰਦੀਆਂ। ਤੇ ਇਲਾਜ ਵਜੋਂ ਸਾਡੇ ਕੋਲ ਕਈ ਆਪਸ਼ਨਾਂ ਅਵੇਲੇਬਲ ਨੇ, ਜਿਸ ਤਰ੍ਹਾਂ ਦਵਾਈਆਂ, ਸਟੈਂਟ, ਬਾਈਪਾਸ ਤੇ ਇਹ ਲੇਟੈਸਟ ਜਿਹੜੀ ਵਿਧੀ ਜਿਹੜੀ ਆ ਉਹ U S F D approved E E C P ਜਿਹੜੀ ਅਸੀਂ ਸ਼ੁਰੂ ਕੀਤੀ ਆ।
ਇਸ ਵਿੱਚ ਅਸੀਂ ਨਾ ਤਾਂ ਮਰੀਜ਼ ਨੂੰ ਦਾਖਲ ਕਰਦੇ ਹਾਂ, ਨਾ ਮਰੀਜ਼ ਨੂੰ ਜਿਹੜਾ ਕੋਈ ਆਪਰੇਸ਼ਨ ਕਰਨ ਦੀ ਲੋੜ ਹੈ, ਨਾ ਕੋਈ ਉਹਨੂੰ ਇੰਜੈਕਸ਼ਨ ਲਗਾਉਣ ਦੀ ਲੋੜ ਹੈ। ਇਹ ਨੈਚੁਰਲ ਫਿਜ਼ੀਓਥੈਰੇਪੀ ਹੈ ਹਾਰਟ ਦੀ, ਜਿਹਦੇ ਵਿੱਚ ਸਾਡੀਆਂ ਹਾਰਟ ਦੀ ਨਾੜੀਆਂ ਦਾ ਖੂਨ ਦੀ ਜਿਹੜਾ ਪ੍ਰਵਾਹ ਵਧਣਾ ਸ਼ੁਰੂ ਹੋ ਜਾਂਦਾ ਔਰ ਪੇਸ਼ੈਂਟ ਦੀ ਬਲੋਕੇਜ ਦੀਆਂ ਜਿੰਨੀਆਂ ਵੀ ਅਲਾਮਤਾਂ ਨੇ, ਛਾਤੀ 'ਚ ਦਰਦ ਹੋਣਾ, ਸਾਹ ਚੜ੍ਹਨਾ, ਹਾਰਟ ਕਮਜ਼ੋਰ ਪੈ ਜਾਣਾ, ਤਰੇਲੀਆਂ ਆਉਣੀਆਂ, ਪੈਰਾਂ 'ਤੇ ਸੋਜਾਂ ਆਉਣੀਆਂ, ਇਹ ਸਾਰੀਆਂ ਘਟਣੀਆਂ ਸ਼ੁਰੂ ਹੋ ਜਾਂਦੀਆਂ। ਇਸ ਦੇ ਵਿੱਚ ਮਰੀਜ਼ ਨੂੰ ਰੋਜ਼ ਜਿਹੜਾ ਉਹ ਕਲੀਨਿਕ 'ਤੇ ਆਉਣਾ ਪੈਂਦਾ ਔਰ ਅਸੀਂ ਇੱਕ ਘੰਟੇ ਦੀ ਫਿਜ਼ੀਓਥੈਰੇਪੀ ਕਰਦੇ ਹਾਂ। ਇਹਦਾ ਇੱਕ ਕੋਰਸ ਅਸੀਂ ਡਿਸਾਈਡ ਕੀਤਾ ਹੋਇਆ, ਜੋ ਸਾਇੰਟੀਫਿਕ ਡਾਟਾ ਦੇ ਹਿਸਾਬ ਨਾਲ ਅਸੀਂ ਕਰਦੇ ਹਾਂ, ਅਤੇ ਮਰੀਜ਼ ਨੂੰ ਪੈਂਤੀ ਦਿਨਾਂ ਦੇ ਕੋਰਸ ਤੋਂ ਬਾਅਦ ਜਿਹੜਾ ਉਹ ਇਹਨਾਂ ਤਕਲੀਫਾਂ ਤੋਂ ਨਿਜਾਤ ਮਿਲ ਜਾਂਦੀ ਹੈ।
ਤੇ ਡਾਕਟਰ ਸਾਹਿਬ, ਇਹ ਨਾਲ ਬਾਅਦ ਮੈਡੀਸਿਨ ਵੀ ਖਾਣੀ ਪੈਂਦੀ ਹੈ ਕੋਰਸ ਤੋਂ ਬਾਅਦ?
ਇਹ ਇਸ ਜਿਹੜੀ ਥੈਰੇਪੀ ਦਾ ਸਾਰਿਆਂ ਨਾਲੋਂ ਵੱਡਾ ਐਡਵਾਂਟੇਜ ਹੈ ਕਿ ਜਿਹੜੀ ਰੂਟੀਨ ਦੀ ਮੈਡੀਸਨ ਹੁੰਦੀ ਆ, ਉਹ ਕਾਫੀ ਮਾਤਰਾ 'ਚ ਘਟਣੀ ਸ਼ੁਰੂ ਹੋ ਜਾਂਦੀ ਆ। ਦਵਾਈ ਬੰਦ ਨਹੀਂ ਹੁੰਦੀ, ਪਰ ਘਟ ਜਾਂਦੀ ਆ, ਉਹਦੀ ਮਾਤਰਾ 'ਚ ਕਾਫੀ ਫਰਕ ਪੈ ਜਾਂਦਾ।
ਤੇ ਇਹ ਥੈਰੇਪੀ ਦਾ ਕੀ ਕੋਸਟ ਕੀ ਹੈ ਲਈ?
ਦੇਖੋ, ਇਹ ਅਸੀਂ ਸੈਸ਼ਨ ਦੇ ਹਿਸਾਬ ਨਾਲ ਡਿਸਾਈਡ ਕਰਦੇ ਹਾਂ, ਮਰੀਜ਼ ਦੀ ਕੰਡੀਸ਼ਨ ਦੇ ਹਿਸਾਬ ਨਾਲ ਡਿਸਾਈਡ ਕਰਦੇ ਹਾਂ, ਬਟ ਸਰਜਰੀ ਤੋਂ ਆਲਮੋਸਟ ਪੰਜਾਹ ਪਰਸੈਂਟ ਲੈਸ ਹੈ। ਸਰਜਰੀ ਦੇ ਵਿੱਚ ਮਰੀਜ਼ ਨੂੰ ਹਸਪੀਟਲ ਵਿੱਚ ਦਾਖਲ ਹੋਣਾ ਪੈਂਦਾ। ਅਸੀਂ ਕੁਝ ਤਰ੍ਹਾਂ ਦੇ ਪੇਸ਼ੈਂਟ ਜਿਹੜੇ ਇਸ ਚੀਜ਼ ਵਾਸਤੇ ਫਾਇਦੇਮੰਦ ਆ, ਉਹਨਾਂ ਨੂੰ ਅਸੀਂ ਚੂਜ਼ ਕਰਦੇ ਹਾਂ ਅਤੇ ਉਹਨਾਂ ਨੂੰ ਇਸ ਥੈਰੇਪੀ ਲਈ ਅਸੀਂ ਜਿਹੜਾ ਮੋਟੀਵੇਟ ਕਰਦੇ ਹਾਂ।
ਇਹ ਜਿਹੜੀ ਮਸ਼ੀਨ ਹੈ, ਤੁਹਾਡੇ ਕੋਲ ਹੀ ਹੈਗੀ ਜਾਂ ਅੰਮ੍ਰਿਤਸਰ ਤੋਂ ਹੋਰ ਕਿਤੇ ਵੀ ਹੈ?
ਬਹੁਤ ਘੱਟ ਹਸਪੀਟਲਾਂ ਵਿੱਚ ਇਹ ਮਸ਼ੀਨ ਆ, ਕਿਉਂਕਿ ਜ਼ਿਆਦਾਤਰ ਜਿਹੜਾ ਪੇਸ਼ੈਂਟ ਦਾ ਝੁਕਾਅ ਅੱਜ ਕੱਲ੍ਹ ਸਰਜਰੀ, ਬਾਈਪਾਸ ਔਰ ਇਹਨਾਂ ਚੀਜ਼ਾਂ ਵਿੱਚ ਹੈਗਾ, ਪਰ ਇਹ ਵਿਕਲਪ ਇਸ ਤੋਂ ਪੈਰਲਲ ਜਿਹੜਾ ਕੰਮ ਕਰੇਗਾ ਔਰ ਲੋਕਾਂ ਨੂੰ ਬਿਨਾਂ ਆਪਰੇਸ਼ਨ ਤੋਂ, ਬਿਨਾਂ ਦਾਖਲੇ ਤੋਂ, ਬਿਨਾਂ ਹਸਪੀਟਲ ਦੇ ਸਟੇ ਤੋਂ ਫਾਇਦਾ ਦੇਗਾ।
ਕਿਉਂਕਿ ਜ਼ਿਆਦਾ ਲੋਕ ਨਾ ਆਪਰੇਟ ਕਰਾਉਣ ਤੋਂ ਡਰਦੇ ਨੇ।
ਹਾਂ, ਸੋ ਇਹ ਵੀ ਇੱਕ ਮੁੱਖ ਕਾਰਨ ਆ। ਬਹੁਤ ਸਾਰੇ ਪੇਸ਼ੈਂਟ ਐਸੇ ਵੀ ਆ ਜਿਹੜੇ ਸਰਜਰੀ ਕਰਾਉਣ ਤੋਂ ਬਾਅਦ ਵੀ ਤਕਲੀਫ 'ਚ ਨੇ, ਜਿਸ ਤਰ੍ਹਾਂ ਸਟੈਂਟ ਪਾਇਆ ਹੋਇਆ ਪਰ ਫਿਰ ਦੁਬਾਰਾ ਬਲੋਕੇਜ ਆ ਗਈ, ਬਾਈਪਾਸ ਕੀਤੀ ਹੋਈ ਆ, ਫਿਰ ਦੁਬਾਰਾ ਬਲੋਕੇਜ ਆ ਗਈ। ਸੋ ਉਹਨਾਂ ਨੂੰ ਖਾਣ ਪੀਣ ਦੇ ਧਿਆਨ ਦੇ ਨਾਲ, ਦਵਾਈ ਦੇ ਨਾਲ ਨਾਲ ਅਗਰ ਇਹ ਥੈਰੇਪੀ ਆਫਰ ਕੀਤੀ ਜਾਵੇ ਤੇ ਉਹ ਸਰਜਰੀ ਤੋਂ, ਸਟੈਂਟ ਤੋਂ ਬਚ ਸਕਦੇ।
ਡਾਕਟਰ ਸਾਹਿਬ, ਆਪਣਾ ਇੱਕ ਲੋਕੇਸ਼ਨ ਦੱਸ ਦਿਓ, ਕਿੱਥੇ ਹੈ ਮਸ਼ੀਨ ਹੈ?
ਸਾਡਾ ਜਿਹੜਾ ਕਲੀਨਿਕ ਹੈ, heart care clinic, garden enclave, Amritsar ਦੇ ਵਿੱਚ ਹੈ। ਸੋ ਇੱਥੇ ਬੜੇ ਆਰਾਮ ਨਾਲ ਪਹੁੰਚਿਆ ਜਾ ਸਕਦਾ। ਬਹੁਤ ਅੱਛੀ ਸਾਡੇ ਕੋਲ ਫੈਸਿਲਿਟੀ ਹੈ। ਹਰ ਤਰ੍ਹਾਂ ਦੇ ਜਿਹੜੇ ਹਾਰਟ ਦੀ ਨਾਨ ਇਨਵੇਸਿਵ ਤਰੀਕੇ ਦੇ ਨਾਲ ਜਾਂਚ ਔਰ ਟਰੀਟਮੈਂਟ ਕੀਤਾ ਜਾਂਦਾ।